ਇੱਕ ਬਾਤ ਹੈ, ਮੇਰਾ ਬਾਪੂ ਸੁਣਾਉਂਦਾ ਹੁੰਦਾ ਕਿ ਗਿੱਦੜ ਸੀਗੇ ਬਹੁਤ ਸਾਰੇ। ਉਹ ਗਿੱਦੜਾਂ ਨੇ ਸੋਚਿਆ ਵੀ ਯਾਰ, ਐ ਤਾਂ ਸਾਡਾ ਲੋਟ ਨਹੀਂ ਹੋਣਾ, ਐ ਤਾਂ ਅਸੀਂ ਖਤਰੇ 'ਚ ਰਵਾਂਗੇ, ਵੀ ਕਿਉਂ ਨਾ ਇਹ ਹੋਵੇ ਕਿ ਆਪਾਂ ਇੱਕ ਲੀਡਰ ਚੁਣ ਲਈਏ ਆਪਣਾ। ਡੈਮੋਕ੍ਰੇਸੀ ਹੈਗੀ ਉਹਨਾਂ 'ਚ ਵੀ, ਵੀ ਇੱਕ ਲੀਡਰ ਚੁਣ ਲਈਏ ਤੇ ਉਹ ਜਿਹੜਾ ਲੀਡਰ ਹੋਊਗਾ, ਉਹ ਸਾਨੂੰ ਸੇਧ ਦੇਊਗਾ, ਜਿਵੇਂ ਉਹ ਕਹੂਗਾ ਆਪਾਂ ਉਵੇਂ ਕਰਾਂਗੇ, ਕਿਉਂਕਿ ਬਹੁਤੇ ਬੰਦਿਆਂ 'ਚ ਗੱਲ ਹੁੰਦੀ ਹੈ ਤਾਂ ਕਿਸੇ ਫੈਸਲੇ ਤੇ ਨਹੀਂ ਪਹੁੰਚਦੇ। ਉਹ ਕਹਿੰਦੇ ਵੀ ਠੀਕ ਹੈ। ਉਹਨਾਂ ਨੇ ਇੱਕ ਲੀਡਰ ਚੁਣ ਲਿਆ। ਉਹ ਕਹਿੰਦੇ ਵੀ ਆਪਾਂ ਸਾਰੇ ਇੱਕੋ ਜਿਹੇ, ਆਪਾਂ ਨੂੰ ਪਤਾ ਕਿਵੇਂ ਚੱਲੂਗਾ ਵੀ ਇਹ ਆਪਣਾ ਲੀਡਰ ਹੈ? ਤਾਂ ਉਹਨਾਂ ਨੇ ਕੀ ਕੀਤਾ, ਕਹਿੰਦੇ ਇੱਦਾਂ ਕਰਦੇ ਆ ਵੀ ਜਿਹੜਾ ਇਹ ਲੀਡਰ ਹੈ ਨਾ, ਇਹਦੀ ਪੂਛ ਤੇ ਡੰਡਾ ਬੰਨ੍ਹ ਦਿੰਦੇ ਆ। ਚਲੋ ਭਾਈ, ਲੀਡਰ ਦੀ ਪੂਛ ਤੇ ਡੰਡਾ ਬੰਨ੍ਹਤਾ। ਲੀਡਰ ਪੂਰੀ ਹਵਾ 'ਚ ਆਪਦੀ ਘਰ ਵਾਲੀ ਸਾਹਮਣੇ ਕਹਵੇ ਹਨਾ ਵੀ ਮੈਂ ਲੀਡਰ ਹਾਂ, ਉਹਦੀ ਘਰ ਵਾਲੀ ਵੀ ਪੂਰਾ ਐਂ ਵੀ ਪ੍ਰਧਾਨ ਬਣ ਗਿਆ ਸਾਡੇ ਵਾਲਾ। ਤੇ ਆਥਣੇ ਗਿੱਦੜ ਆਮ ਤੌਰ ਤੇ ਪਿੰਡਾਂ 'ਚ ਜਾਂਦੇ ਹੁੰਦੇ ਆ, ਤੇ ਜਦੋਂ ਪਿੰਡ 'ਚ ਗਏ ਤੇ ਮਗਰ ਕੁੱਤੇ ਪੈ ਗਏ। ਜਦੋਂ ਕੁੱਤੇ ਪੈ ਗਏ ਤੇ ਫੇਰ ਆਪਦੀਆਂ ਖੱਡਾਂ ਵੱਲ ਨੂੰ ਭੱਜੇ ਸਾਰੇ ਗਿੱਦੜ। ਜਦੋਂ ਖੱਡਾਂ ਵੱਲ ਨੂੰ ਭੱਜੇ, ਸਾਰੇ ਗਿੱਦੜ ਆਪਦੀਆਂ ਖੱਡਾਂ 'ਚ ਵੜ ਗਏ ਤੇ ਗਿੱਦੜੀ ਵੀ ਵੜ ਗਈ। ਜਦੋਂ ਗਿੱਦੜ ਵੜਨ ਲੱਗਿਆ ਤੇ ਗਿੱਦੜ ਦਾ ਨਾ ਡੰਡਾ ਅੜ ਗਿਆ। ਉਹ ਕਹਿੰਦੀ ਵੀ ਗਿੱਦੜਾ ਆ ਜਾ ਗਾਹਾਂ, ਕੀ ਚੱਕਰ ਪੈ ਗਿਆ? ਪ੍ਰਧਾਨ ਸਾਹਿਬ ਗਾਹਾਂ ਆਓ। ਉਹ ਕਹਿੰਦਾ ਕੀ ਦੱਸਾਂ, ਗਾਹਾਂ ਤਾਂ ਆ ਜਾ, ਕਹਿੰਦਾ ਲੀਡਰੀ ਅੜੀ ਪਈ ਹੈ।